Vimal Chopra ਇੱਕ ਬਹੁਤ ਸੱਚਾ, ਸਾਫ਼ ਸੁਥਰਾ ਇਨਸਾਨ, ਜਿਹਨੂੰ ਭੰਡਾਂ, ਨਚਾਰਾਂ, ਦਲਾਲਾਂ, ਠੱਗਾਂ ਨੇ, ਆਹ ਫਿਲਮਾਂ ਵਾਲਿਆਂ ਨੇ ਕਿਵੇਂ ਲੁੱਟਿਆ। ਇੰਨਾ ਜ਼ਿਆਦਾ ਲੁੱਟਿਆ ਕਿ ਬੰਦਾ ਤਾਂ ਮੈਂਟਲੀ ਡਿਸਟਰਬ ਹੋ ਗਿਆ, ਦਿਮਾਗ ਦਾ ਇਲਾਜ ਕਰਾਉਣਾ ਪਿਆ। ਤੇ ਅੱਜ ਅਗਰ ਉਸ ਕੋਲ ਕੋਈ ਫਿਲਮ ਦਾ ਨਾਂ ਵੀ ਲੈਂਦਾ ਤੇ ਉਹ ਚਿੜ ਆਉਂਦੀ ਉਹਨੂੰ, ਉਹ ਲੜ ਪੈਂਦਾ, ਅਪਸੈਟ ਹੋ ਜਾਂਦਾ। ਵੀਰੋ, ਚੰਡੀਗੜ੍ਹ ਕੋਲ ਇੱਕ ਪੈਂਦਾ ਜੀਰਕਪੁਰ ਤੇ ਜੀਰਕਪੁਰ ਕੋਲ ਇੱਕ ਇਲਾਕਾ ਪੈਂਦਾ ਡੇਰਾ ਬੱਸੀ, ਜਿੱਥੋਂ ਦਾ ਵਿਮਲ ਚੋਪੜਾ ਰਹਿਣ ਵਾਲਾ ਹੈ। ਬਹੁਤ ਵਧੀਆ ਕਰੋੜਪਤੀ ਇਨਸਾਨ ਹੈ, ਖੁੱਲ੍ਹਾ ਪੈਸਾ। ਤੇ ਇਹਨਾਂ ਸੋਚਿਆ ਕਿ ਕਿਉਂ ਨਾ ਯਾਰ ਆਪਾਂ ਵੀ ਇੱਕ ਪੰਜਾਬੀ ਫਿਲਮ, ਵਧੀਆ ਫਿਲਮ ਬਣਾਈਏ। ਫਿਲਮ ਬਣਾਈ ਜੀ ROCKY MENTAL, ਪਤਾ ਨਹੀਂ ਕਿੰਨੇ ਕਰੋੜ ਲਵਾ ਤਾ ਉੱਤੇ, ਵਾਪਸ ਆਇਆ 10 ਲੱਖ। ਫਿਰ ਇੱਕ ਹੋਰ ਮਹਾਂਪੁਰਸ਼ ਮਿਲ ਗਿਆ, ਉਹਨੇ ਵੱਡੇ ਵੱਡੇ ਸੁਪਨੇ ਵਿਖਾਏ, ਐਦਾਂ ਹੋ ਜੂ, ਓਦਾਂ ਹੋ ਜੂ, ਆਹ ਹੋ ਜੂ, ਉਹ ਹੋ ਜੂ। ਛੋਟੇ ਸਾਹਿਬਜ਼ਾਦੇ ਫਿਲਮ ਨੇ ਇੰਨਾ ਬਿਜ਼ਨਸ ਕੀਤਾ ਸੀ, ਇਹ ਇੰਨੀ ਕਰ ਦੇਣਾ, ਉਹ ਕਰ ਦੇਣਾ। 10-12 ਕਰੋੜ ਲਵਾ ਤਾ ਜੀ। ਉਹ ਫਿਲਮ ਪਤਾ ਨਹੀਂ ਕਿੱਥੇ ਆ। ਉਸ ਫਿਲਮ ਦੀਆਂ ਸ਼ੂਟਿੰਗਾਂ ਉੱਥੇ ਉੱਥੇ ਕਰਤੀਆਂ ਜਿੱਥੇ ਜਿੱਥੇ ਰਾਜਸਥਾਨ ਦੇ ਪੈਲਸਾਂ 'ਚ ਹਿੰਦੀ ਫਿਲਮਾਂ ਵਾਲੇ ਵੀ ਸ਼ੂਟਿੰਗ ਕਰਨੋਂ ਡਰਦੇ ਆ। ਉੱਲੂ ਬਣਾ ਕੇ ਬੜਾ ਇੱਕ ਸੱਚਾ ਇਨਸਾਨ ਲੁੱਟਿਆ ਗਿਆ। ਅਗਰ ਇਹੋ ਹੀ ਠੱਗ, ਭੰਡ, ਨਚਾਰ ਇਹ ਨਾ ਹੋਣ, ਦਲਾਲ ਨਾ ਹੋਣ ਤੇ ਚੰਗੇ ਲੋਕ ਫਿਲਮਾਂ ਬਣਾਉਣ, ਇੱਕ ਤੇ ਪ੍ਰੋਡਿਊਸਰਾਂ ਦੇ ਪੈਸੇ ਨਾ ਲੁੱਟ ਹੋਣ, ਦੂਜਾ ਜਨਤਾ ਨੂੰ ਫਾਇਦਾ ਹੋਵੇ, ਚੰਗੀਆਂ ਫਿਲਮਾਂ ਵੇਖੇ। ਪਰ ਇਹਨਾਂ ਨੂੰ ਕੁਝ ਆਉਂਦਾ ਤੇ ਹੈ ਨਹੀਂ, ਇਹਨਾਂ ਨੇ ਸਿਰਫ ਇਹਨਾਂ ਨੂੰ ਪਤਾ ਪਾਰਟੀ, ਇਹ ਪਾਰਟੀ ਫਸਾਉਂਦੇ ਆ। ਔਰ ਵਿਮਲ ਚੋਪੜਾ ਕਿੱਡਾ ਵਧੀਆ ਬੰਦਾ ਵੀਰੋ, ਮੈਂ ਉਹਨੂੰ ਕਈ ਵਾਰ ਮਿਲਿਆ। ਉਹਦੇ ਨਾ ਘਰ ਨੌਕਰ ਹੁੰਦਾ ਸੀ ਤੇ ਨੌਕਰ ਨੇ ਚੋਰੀ ਕੀਤੀ, ਚੋਰੀ ਕੀਤੀ, ਦਰਖਾਸਤ ਦਿੱਤੀ, ਪੁਲਿਸ ਨੇ ਫੜ ਲਿਆ। ਵਿਮਲ ਚੋਪੜਾ ਗਿਆ, ਨੌਕਰ ਨੂੰ ਛੁਡਾ ਲਿਆ, "ਨਹੀਂ ਨਹੀਂ ਯਾਰ, ਇਹ ਤੇ ਮੇਰੇ ਇੰਨੇ ਦਿਨ ਕੰਮ ਕਰਦਾ ਰਿਹਾ, ਨਹੀਂ ਇਹ ਬਹੁਤ ਪਿਆਰਾ ਆ।" ਉਹਨੂੰ ਵਾਪਸ ਲੈ ਆਂਦਾ। ਉਹ ਜਿਹੜੇ ਪੈਸੇ ਚੋਰੀ ਕੀਤੇ ਸੀ, ਉਹ ਵੀ ਉਹਨੂੰ ਦੇ ਦਿੱਤੇ, ਕੋਈ ਨਹੀਂ ਯਾਰ। ਇਹੋ ਜਿਹਾ ਰੱਬ ਬੰਦਾ। ਔਰ ਇਹਨਾਂ ਨਚਾਰਾਂ ਭੰਡਾਂ ਨੇ ਮਿਲ ਕੇ ਇੱਕ ਰੱਬ ਨੂੰ ਲੁੱਟ ਲਿਆ। ਪੂਰੇ ਪੰਜਾਬ ਦੀ ਜਵਾਨੀ ਇਹਨਾਂ ਬਰਬਾਦ ਕੀਤੀ ਨਚਾਰਾਂ ਤੇ ਭੰਡਾਂ ਨੇ ਮਿਲ ਕੇ। ਪੂਰੇ ਪੰਜਾਬ ਦੀ ਜਵਾਨੀ ਮਿਸਗਾਈਡ ਕਰਤਾ, ਨਸ਼ੇੜੀ ਬਣਾ ਤੇ, ਗੁੰਡੇ ਬਣਾ ਤੇ। ਖੋਹ ਦੇ ਅਰਬਾਂ, ਕਰੋੜਾਂ ਨਹੀਂ, ਅਰਬਾਂ ਰੁਪਈਆ ਕਮਾ ਗਿਆ 15 ਸਾਲਾਂ 'ਚ, ਅਰਬਾਂ ਰੁਪਈਆ। ਅੱਜ ਲੋਕਾਂ ਨੂੰ ਅਕਲ ਆਈ ਆ, ਲੋਕ ਹੁਣ ਇਹਨਾਂ ਦੇ ਛਿੱਤਰ ਵੀ ਮਾਰਦੇ ਆ, ਪੈਂਦੇ ਵੀ ਆ ਲੋਕ ਇਹਨਾਂ ਨੂੰ, ਪਰ ਅਰਬਾਂ ਕਰੋੜਾਂ ਰੁਪਈਆ ਪੰਜਾਬ ਦੀ ਲੋਕਾਂ ਨੂੰ ਮਿਸਗਾਈਡ ਕਰਕੇ ਕਮਾ ਗਏ ਨਾ, ਮੁੱਦਿਆਂ ਤੋਂ ਉਲਝਾ ਕੇ ਕਮਾ ਗਏ ਨਾ, ਉਹਦਾ ਨੁਕਸਾਨ ਕੌਣ ਭਰੂ? ਬੜੇ ਬੜੇ NRI ਲੁੱਟੇ ਇਹਨਾਂ, ਬੜੇ ਬੜੇ NRI, ਐਡੀ ਗੇਮ ਕਰਕੇ ਲੁੱਟਦੇ ਆ ਨਾ। ਔਰ ਜਿਹੜੇ ਨਵੇਂ ਐਕਟਰ ਸੀ, ਉਹ ਆਲੂਆਂ ਦੇ ਭਾਅ ਰੋਲ ਤੇ ਇਹਨਾਂ ਨਚਾਰਾਂ ਭੰਡਾਂ ਨੇ, ਆਹ ਜਰਨੈਲ ਠੱਗ ਤੇ ਮਲਕੀਤ ਰੌਣੀ ਵਰਗਿਆਂ ਨੇ।
ਪਰ ਐਕਟਰ ਡਰਦੇ ਬੋਲਦੇ ਨਹੀਂ। ਹਰ ਕਿਸੇ ਨੂੰ ਪਤਾ ਜੇ ਨਾ ਬੋਲੇ ਇਹਨਾਂ ਕੰਮ ਨਹੀਂ ਦੇਣਾ, ਇਹਨਾਂ ਕੰਮ ਨਹੀਂ ਕਰਨ ਦੇਣਾ। ਪਰ ਕੁਛ ਐਕਟਰ ਹੋਏ ਆ ਸਿੱਧੇ। ਵੀਰੋ, ਇਹਨਾਂ ਕੋਲ ਭੀਖ ਥੋੜ੍ਹਾ ਮੰਗਣੀ ਆਪਾਂ। OTT ਆ ਚੁੱਕਾ ਯਾਰ, ਤੁਸੀਂ ਘਰੇ ਬਹਿ ਕੇ ਫਿਲਮ ਬਣਾ ਸਕਦੇ ਮੋਬਾਈਲ ਤੇ। ਦਿਮਾਗ ਲਾਓ ਆਪਣਾ। ਮੈਂ 10 ਸਾਲ ਤੋਂ ਘਰ ਬੈਠਾ ਸੀ, ਮੈਂ ਹੁਣ ਬਣਾ ਰਿਹਾ ਆ। ਕਿਉਂ ਡਰਦੇ ਤੁਸੀਂ? ਇਹਨਾਂ ਦੇ ਖਿਲਾਫ ਬੋਲੋ, ਇਹਨਾਂ ਜਿੱਥੇ ਜਿੱਥੇ ਵੀ ਤੁਹਾਡੇ ਨਾਲ ਧੋਖਾ ਕੀਤਾ ਉਹ ਦੱਸੋ। ਆ ਜਰਨੈਲ ਨੇ ਉਹ ਲੜਕੀ ਲੁੱਟੀ ਸੀ, ਹਰਜੀਤ ਹਰਮਨ ਦੇ ਗੀਤ ਵਿੱਚ ਆਈ ਜੱਟੀ ਵਿੱਚ। ਉਹ ਜਦੋਂ ਵਿਚਾਰੀ ਲੁੱਟ ਲੱਟ ਹੋ ਕੇ ਗਈ ਤਾਂ ਉਹਦੇ ਕੋਲ ਟਿਕਟ ਕਰਾਉਣ ਦੇ ਵੀ ਪੈਸੇ ਹੈ ਨਹੀਂ ਸੀਗੇ। ਪਰ ਜੇ ਉਹੀ ਬੋਲੀ ਹੁੰਦੀ, ਉਹ ਦੱਸਿਆ ਹੁੰਦਾ ਇਹ ਠੱਗ ਦੀ ਕਹਾਣੀ, ਤੇ ਯਾਰ ਹੋਰ ਲੋਕ ਤਾਂ ਬਚ ਜਾਂਦੇ। ਜਿਹੜਾ ਪੈਸਾ ਫਿਲਮ ਲਾਈਨ 'ਚ ਲੱਗਣਾ ਸਹੀ ਜਗ੍ਹਾ ਲੱਗ ਜਾਂਦਾ ਯਾਰ। ਮੈਂ ਖੁਦ ਯਾਰ ਫਿਲਮ ਰਾਈਟਰ ਆ। ਬਹੁਤ ਵਧੀਆ ਵਧੀਆ ਕਲਾਕਾਰ, ਫਿਲਮ ਰਾਈਟਰ, ਡਾਇਰੈਕਟਰ ਬੈਠੇ ਆ, ਉਹਨਾਂ ਨੂੰ ਮੌਕਾ ਹੀ ਨਹੀਂ ਮਿਲਦਾ। ਇਹ ਠੱਗ ਚੋਰ ਇਹੋ ਜਿਹੇ ਸੁਪਨੇ ਦਿਖਾਉਂਦੇ ਆ। ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਫਲਾਨਾ ਕੋਈ ਪ੍ਰੋਡਿਊਸਰ ਫਲਾਨੀ ਹੋਟਲ 'ਚ ਆਇਆ ਹੋਇਆ ਵਾ, ਇਹਨਾਂ ਨੇ ਕਿਸੇ ਨਾ ਕਿਸੇ ਬਹਾਨੇ ਉਸ ਹੋਟਲ ਚੱਲ ਜਾਣਾ, ਉਹਨੂੰ ਮਿਲ ਵੀ ਲੈਣਾ, ਉਹਨੂੰ ਪਟਾ ਵੀ ਲੈਣਾ, ਉਹ ਭਾਵੇਂ ਕਿਸੇ ਹੋਰ ਵਾਸਤੇ ਹੀ ਆਇਆ ਹੋਵੇ। ਬੜੇ ਲੋਕਾਂ ਨੂੰ ਬਰਬਾਦ ਕੀਤਾ ਇਹਨਾਂ ਨੇ, ਇਹਨਾਂ ਠੱਗਾਂ, ਚੋਰਾਂ, ਭੰਡਾਂ, ਨਚਾਰਾਂ, ਦਲਾਲਾਂ ਨੇ ਪੂਰੇ ਪੰਜਾਬ ਦੀ ਕਲਚਰ ਵੀ ਖਤਮ ਕੀਤਾ, ਜਵਾਨੀ ਮਿਸਗਾਈਡ ਕੀਤੀ, ਖੁਦ ਪੈਸਾ ਕਮਾਇਆ। ਮੈਂ ਤਾਂ ਸੱਚੀ ਦਿਲੋਂ ਕਹਿੰਦਾ ਵੀ ਇਹਨਾਂ ਦੇ ਬੱਚਿਆਂ ਨੂੰ ਕੋਹੜ ਹੋਣਾ ਚਾਹੀਦਾ। ਇਹ ਜਿੰਨੇ ਠੱਗ ਚੋਰ ਹੈ ਨਾ, ਇਹ ਜਿਹੜੇ ਨਕਲੀ ਫਿਲਮਾਂ ਵਿਖਾ ਵਿਖਾ ਕੇ ਲੁੱਟਿਆ ਇਹਨਾਂ ਨੇ। ਹੁਣ ਸਮਾਰਟਫੋਨ ਆਇਆ, ਸਮਾਰਟਫੋਨ ਆਇਆ ਤੇ ਲੋਕਾਂ ਨੂੰ ਥੋੜ੍ਹੀ ਅਕਲ ਆਈ ਆ, ਲੋਕ ਹੁਣ ਇਹਨਾਂ ਨੂੰ ਨਫ਼ਰਤ ਕਰਨ ਲੱਗੇ ਆ। ਇੱਕ ਫਿਲਮ ਆਈ ਆ ਵੀਰੋ, ਜਾਗੋ ਆਈ ਆ, ਬਹੁਤ ਸੋਹਣੀ ਫਿਲਮ ਆ, ਦੇਖੋ। ਇੱਕ ਬਹੁਤ ਸਟੈਂਡਰਡ ਦੇ ਬੰਦੇ ਨੇ ਫਿਲਮ ਬਣਾਈ, ਰਾਜ ਸੰਧੂ ਨਾਂ ਉਹਦਾ। ਜ਼ਰੂਰ ਵੇਖੋ, ਚੰਗੀਆਂ ਫਿਲਮਾਂ ਵੇਖੋ, ਇਹਨਾਂ ਭੰਡਾਂ ਦਾ ਬਾਈਕਾਟ ਕਰੋ, OTT ਤੇ ਜਾਓ ਤੇ OTT ਤੇ ਫਿਲਮਾਂ ਦੇਖੋ। ਧੰਨਵਾਦ ਵੀਰੋ।